ਕਿਆ ਨਾਮ ਹੈ ਜੀ ਆਪਣਾ?
ਮਨਜਿੰਦਰ ਸਿੰਘ।
ਮਨਜਿੰਦਰ ਸਿੰਘ ਜੀ, ਕੀ ਹੋਇਆ ਸੀ ਅੱਜ? ਕੰਪਨੀਆਂ ਦੇ ਉੱਤੇ ਮਹਿਕਮਾ ਵੀ ਆਇਆ, ਛਡਾਉਣ ਵਾਸਤੇ ਵੀ ਆਇਆ, ਕਿ ਕਾਫੀ ਪਹੀਆਂ ਜਿਹੜੀਆਂ ਦੱਬੀਆਂ ਹੋਈਆਂ ਸੀ?
ਆਏ ਸੀਗੇ ਜੀ।
ਹਾਂਜੀ।
BDO ਸਾਹਿਬ ਆਏ ਸੀਗੇ, ਲੇਕਿਨ ਥੋੜ੍ਹੀ ਜਿਹੀ ਕਮੀ ਰਹਿ ਗਈ। ਰੈਵਨਿਊ ਡਿਪਾਰਟਮੈਂਟ ਤੋਂ ਕੋਈ ਬੰਦਾ ਨਹੀਂ ਆਇਆ ਨਿਸ਼ਾਨਦੇਹੀ ਦੱਸਣ ਵਾਸਤੇ। ਉਹਨਾਂ ਦੀ ਇਹ ਵੇਟ ਕਰਦੇ ਰਹੇ ਤੇ DDPO ਸਾਹਿਬ ਦੀ ਵੇਟ ਕਰਦੇ ਰਹੇ। ਉਹ ਅੱਜ ਧਰਨੇ 'ਚ ਬਿਜੀ ਸੀਗੇ। ਤਾਂ ਇਹ ਕੱਲ੍ਹ ਦਾ ਟਾਈਮ ਦਿੱਤਾ ਸਾਨੂੰ ਵੀ ਅਸੀਂ ਕੱਲ੍ਹ ਆ ਕੇ ਕਾਰਵਾਈ ਕਰਾਂਗੇ।
ਕਿੰਨੀਆਂ ਕੰਪਨੀਆਂ ਨੇ ਦੱਬੀ ਹੋਈ ਜ਼ਮੀਨ ਇੱਧਰ ਜੀ?
ਨੇ।
ਪੰਜ ਛੇ। ਇਹ ਤੁਸੀਂ ਮਾਮਲਾ ਤੁਸੀਂ ਵੀ ਪਹੁੰਚਾਇਆ ਸੀ CM Bhagwant ਮਾਨ ਤੱਕ?
ਹਾਂਜੀ, ਇਹ ਪਹੁੰਚਾਏ ਇਕੱਠੇ।
ਅੱਜ ਮਹਿਕਮਾ ਆਇਆ, ਮਤਲਬ ਕਿ ਬਹੁਤੀ ਬੜੀ ਕਾਰਵਾਈ ਨਹੀਂ ਹੋਈ?
ਹਾਂ, ਉਮੀਦ ਹੈਗੀ ਸਾਨੂੰ ਵੀ ਹੁਣ ਹੋਏਗੀ।
ਹੋ ਜਾਏਗੀ ਹੁਣ।
ਹਾਂਜੀ।
ਤੇ ਸਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਹਿਕਮਾ ਪਹੁੰਚਿਆ, ਤੁਹਾਡੀਆਂ ਪਿਛਲੇ ਦਿਨ ਕਾਫੀ ਲੰਬੇ ਸਮੇਂ ਤੁਸੀਂ ਇਸ ਚੀਜ਼ ਨੂੰ ਲੈ ਕੇ ਮਿਹਨਤ ਕਰ ਰਹੇ ਹੋ, ਚਿੱਠੀਆਂ ਲਿਖ ਰਹੇ ਹੋ ਮਹਿਕਮੇ ਦੇ ਅਧਿਕਾਰੀਆਂ ਨੂੰ, CM Bhagwant ਮਾਨ ਨੂੰ, ਤਾਂ ਪਿਛਲੇ ਦਿਨ ਹੁਕਮ ਵੀ ਦਿੱਤੇ ਨੇ CM Bhagwant ਮਾਨ ਨੇ, ਤਾਂ ਹੁਣ ਮਹਿਕਮਾ ਹਰਕਤ ਦੇ ਵਿੱਚ ਆਇਆ, ਕਿਵੇਂ ਦੀ ਕਾਰਵਾਈ ਹੋ ਰਹੀ ਹੈ?
ਸਾਨੂੰ ਲੱਗਦਾ ਜੀ ਵੀ ਹੁਣ ਸਾਡੇ ਉਮੀਦਾਂ ਤੇ ਬੂਰ ਪਊਗਾ ਜੀ, ਵੀ ਹੋ ਜਾਊਗੀ ਸ਼ਾਇਦ ਛੇਤੀ ਕਾਰਵਾਈ। ਮਾਲ ਮਹਿਕਮੇ ਦੀ ਉਡੀਕ ਸੀਗੀ ਜੀ, ਉਹ ਮਾਲ ਮਹਿਕਮਾ ਥੋੜ੍ਹਾ ਤੁਰਦਾ ਘੱਟ ਹੈ। ਪਰ ਸ਼ਾਇਦ ਕਹਿੰਦੇ ਕੱਲ੍ਹ ਨੂੰ ਆ ਜਾਵੇ ਤਾਂ ਵਧੀਆ ਗੱਲ ਹੈ ਜੀ।
ਕੁਛ ਲੱਗਦਾ ਅਧਿਕਾਰੀ ਵੀ ਨਾਲ ਮਿਲੇ ਹੋਏ ਨੇ ਜਿਨ੍ਹਾਂ ਨੇ ਇਸ ਤਰੀਕੇ ਦੇ ਰਾਸਤੇ ਕਬਜ਼ੇ ਕਰਵਾਏ ਨੇ, ਜਾਂ ਬਿਲਕੁਲ ਜਿਸ ਤਰੀਕੇ ਨਾਲ ਕਾਰਵਾਈ ਜਿਹੜੀ ਗਲਤ ਹੋਈ ਹੈ?
ਹਾਂ ਜੀ ਹਾਂ, ਫਿਰ ਉਸ ਟਾਈਮ ਦੇ ਤਾਂ ਮਿਲੇ ਵੀ ਹੋਏ ਜੀ, ਜਿਹੜੇ ਨੇ ਹੁਣ ਤੱਕ ਕੁਛ ਕਰਿਆ ਨਹੀਂ ਸੀਗਾ। ਅਸੀਂ ਇੰਨੀਆਂ ਐਪਲੀਕੇਸ਼ਨਾਂ ਵੀ ਦੇ ਚੁੱਕੇ ਸੀਗੇ। ਹਾਲਾਂਕਿ CM ਤੱਕ ਵੀ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸੀਗੀਆਂ, ਪਰ ਸਾਨੂੰ ਕੋਰਟ ਜਾ ਕੇ ਇਨਸਾਫ ਮਿਲਿਆ ਸੀਗਾ। ਹੁਣ ਦੇਖਦੇ ਹਾਂ, ਸ਼ਾਇਦ ਲੱਗਦਾ ਤਾਂ ਹੈ ਬੂਰ ਪਊਗਾ ਸਾਡੀਆਂ ਉਮੀਦਾਂ ਤੇ।
ਇਹ ਕਿਹੜੇ ਕਿਹੜੇ ਪਿੰਡਾਂ ਦੀਆਂ ਪਹੀਆਂ ਵੈਸੇ?
ਇਹ ਜੀ ਰਸੂਲਪੁਰ, ਸਲਾਮਤਪੁਰ, ਢੋਡੇ ਮਾਜਰਾ, ਭਣੌਂਜੀਆਂ ਤੇ ਸੈਣੀ ਮਾਜਰਾ, ਰਾਣੀ ਮਾਜਰਾ ਤੇ ਮਸਤਗੜ੍ਹ ਵੀ ਹੈਗਾ ਜੀ ਵਿੱਚੇ, ਕੰਸਾਲਾ, ਤੋਗਾ, ਧਨੌੜਾ, ਇਹ ਵੀ ਸਾਰੇ, ਹਾਂਜੀ, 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 ਸਾਰੇ।
ਸਾਰੇ ਹੀ ਲਾ ਲਓ ਕਿ ਸਾਰੇ ਕੰਪਨੀਆਂ ਨੇ ਸਾਰੇ ਗਲਤ ਤਰੀਕੇ ਨਾਲ ਕਰਿਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਠੀਕ। ਕਿਆ ਨਾਮ ਹੈ ਜੀ ਆਪਣਾ?
ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਜੀ, ਜਿਹੜਾ ਅੱਜ ਪਹੀਆਂ ਨੂੰ ਲੈ ਕੇ ਮਹਿਕਮਾ ਪਹੁੰਚਿਆ, ਤਾਂ ਕਾਰਵਾਈ ਤੋਂ ਸੰਤੁਸ਼ਟ ਹੋ ਜਾਂ ਅਜੇ ਅਧੂਰੀ ਪਈ ਹੈ?
ਕਾਰਵਾਈ ਅਜੇ ਅਧੂਰੀ ਹੈ ਜੀ। ਸੰਤੁਸ਼ਟ ਨਹੀਂ ਹੈ, ਮਾਲ ਮਹਿਕਮਾ ਇੱਥੇ ਪੁੱਜਿਆ ਨਹੀਂ ਹੈ। ਉਹਦੇ ਕਰਕੇ BDPO ਸਾਹਿਬ ਕਹਿੰਦੇ ਵੀ ਮਾਲ ਮਹਿਕਮਾ ਆ ਕੇ ਇਹਨਾਂ ਦੀ ਨਿਸ਼ਾਨਦੇਹੀ ਲਏਗਾ, ਫਿਰ ਰਸਤਿਆਂ ਦਾ ਕਬਜ਼ਾ ਛੁਡਾਇਆ ਜਾਊਗਾ।
ਕਿੰਨੀ ਜ਼ਮੀਨ ਹੈ ਤੁਹਾਡੀ ਕੰਪਨੀ ਦੇ ਅੰਦਰ?
3.5 ਕਿੱਲੇ ਜੀ।
ਤੁਹਾਡਾ ਪੰਚਾਇਤੀ ਰਸਤਾ?
ਰਸਤਾ ਪੰਚਾਇਤੀ ਹੈ ਜੀ।
ਠੀਕ ਹੈ। ਸਰਪੰਚ ਸਾਹਿਬ, ਲਗਾਤਾਰ ਤੁਸੀਂ ਸੰਘਰਸ਼ ਕਰ ਰਹੇ ਹੋ ਕਿ ਪਿੰਡ ਦੀ ਜਿਹੜੀ ਪੰਚਾਇਤੀ ਪਹੀਆਂ ਨੇ ਉਹਨਾਂ ਨੂੰ ਛੁਡਾਇਆ ਜਾਵੇ, ਕਈ ਕਰੋੜ ਰੁਪਏ ਦਾ ਜਿਹੜਾ ਦਬਾਇਆ ਗਿਆ ਕੰਪਨੀਆਂ ਵੱਲੋਂ, ਤਾਂ ਅੱਜ ਕਿਵੇਂ ਦੀ ਜਿਹੜੀ ਕਾਰਵਾਈ ਮਹਿਕਮੇ ਵੱਲੋਂ ਕੀਤੀ ਜਾ ਰਹੀ ਹੈ?
ਅੱਜ ਕਾਰਵਾਈ ਹੋਈ ਹੈ ਜੀ ਕਾਫੀ, ਤੇ BDO ਸਾਹਿਬ, ਹੋਰ ਟੀਮ ਸਾਰੀ ਬਲਾਕ ਮਾਝੀ ਤੋਂ ਸਾਡੇ ਕੋਲ ਪਹੁੰਚੀ ਹੈ, ਸੈਕਟਰੀ ਸਾਹਿਬ, ਤੇ ਅਸੀਂ ਵੀ ਇੱਕ ਨੰਬਰ 'ਚ ਕੰਮ ਕਰਵਾਉਣਾ ਚਾਹੁੰਦੇ ਹਾਂ। ਹਾਂਜੀ। ਤੇ ਸਾਡੇ ਪਿੰਡ ਦਾ ਥੋੜ੍ਹਾ ਕੰਮ ਅਸੀਂ ਕੱਲ੍ਹ ਦੀ ਡਿਲੇ ਕਰਿਆ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਪੂਰੀ ਨਿਸ਼ਾਨਦੇਹੀ ਕਰਵਾ ਕੇ ਫਿਰ ਅਸੀਂ ਕੱਲ੍ਹ ਨੂੰ ਸਾਡੇ ਤੇ ਕੋਈ ਆਬਜੈਕਸ਼ਨ ਨਾ ਆਵੇ, ਕਿਉਂਕਿ ਅਸੀਂ ਇੱਕ ਨੰਬਰ 'ਚ ਕੰਮ ਕਰਵਾਉਣਾ ਚਾਹੁੰਦੇ ਹਾਂ ਤੇ ਕੱਲ੍ਹ ਨੂੰ ਫਿਰ ਦੁਬਾਰਾ ਕਾਰਵਾਈ ਸ਼ੁਰੂ ਹੋਏਗੀ।
ਸਰਕਾਰ ਦੇ ਜਿਹੜੇ ਹੁਕਮ ਹੋਏ ਨੇ ਉਹਨਾਂ ਤੋਂ ਸੰਤੁਸ਼ਟ ਹੋ, ਹੁਣ ਕਾਰਵਾਈ ਜਿਹੜੀ ਹੋ ਰਹੀ ਹੈ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਮਹਿਕਮਾ ਸਾਥ ਦੇ ਰਿਹਾ ਪੂਰਾ?
ਸਾਥ ਦੇ ਰਿਹਾ ਜੀ ਫਿਲਹਾਲ ਅੱਜ।
ਕੋਈ ਤੁਹਾਡੇ ਤੇ ਪੰਚਾਇਤਾਂ ਤੇ ਦਬਾਅ ਤਾਂ ਨਹੀਂ ਕੰਪਨੀਆਂ ਦਾ ਜਾਂ ਕਿਸੇ ਅਫਸਰ ਦਾ?
ਨਹੀਂ ਸਰ, ਨਹੀਂ ਜੀ, ਸਾਡੇ ਕੋਲ ਕੋਈ ਦਬਾਅ ਨਹੀਂ।
ਕੋਈ ਲਾਲਚ ਦਿੱਤਾ ਜਾ ਰਿਹਾ?
ਨਾ, ਨਾ ਜੀ, ਬਿਲਕੁਲ ਵੀ ਨਾ। ਅਸੀਂ ਲਾਲਚ ਲੈਣਾ ਹੈ ਜੀ, ਨਾ ਸਾਨੂੰ ਲੋੜ ਹੈ। ਅਸੀਂ ਆਪਣੇ ਪਿੰਡ ਦਾ ਵਿਕਾਸ ਦੇਖਣਾ ਹੈ ਜੀ।
ਠੀਕ। ਸਰ, ਦੱਸਿਆ ਜਾ ਰਿਹਾ ਕਿ ਅੱਜ ਨਿਊ ਚੰਡੀਗੜ੍ਹ ਦੇ ਵਿੱਚ ਕਈ ਕੰਪਨੀਆਂ ਦੇ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਪਹੀਆਂ ਦੇ ਉੱਤੇ, ਰਾਸਤੇ ਦੇ ਉੱਤੇ, ਤਾਂ ਉਹ ਛੁਡਵਾਏ ਜਾ ਰਹੇ ਨੇ। ਕਿੰਨੇ ਕੁ ਜਿਹੜੀਆਂ ਤੁਸੀਂ ਪਿੰਡਾਂ ਦੇ ਵਿੱਚ ਅੱਜ ਪਹੁੰਚੇ ਹੋ ਤੇ ਕਿੰਨੇ ਕੁ ਪਹੀਆਂ ਜਿਹੜੀ ਛੁਡਾਈਆਂ ਗਈਆਂ?
ਅੱਜ ਅਸੀਂ ਭਣੌਂਜੀਆਂ ਤੇ ਰਸੂਲਪੁਰ ਸੀ। ਹਾਂਜੀ। ਜਿਹੜੀ ਸਾਨੂੰ ਦੱਸਿਆ ਗਿਆ ਸੀ ਵੀ ਇੱਥੇ ਰਸਤੇ ਬੰਦ ਨੇ। ਹਾਂਜੀ। ਤੇ ਉਹ ਪਿੰਡਾਂ ਕਰ ਲਿਆ। ਬਾਕੀ ਸਾਡੇ ਕੋਲ ਜਿਹੜੇ ਬਾਕੀ ਪਿੰਡਾਂ ਦੀ ਰਿਪੋਰਟ ਸਾਡੇ ਆ ਰਹੀ ਹੈ ਸੈਕਟਰੀਆਂ ਕੋਲੋਂ ਵੀ ਕਿੱਥੇ ਕਿੱਥੇ ਬੰਦ ਨੇ, ਪੰਚਾਇਤਾਂ ਸਾਨੂੰ ਦੇ ਰਹੀਆਂ ਨੇ, ਅਸੀਂ ਉਹਨਾਂ ਦੇ ਅਗਲੇ ਦਿਨਾਂ 'ਚ ਉਹਨਾਂ ਨੂੰ ਵੀ ਜਿੱਥੇ ਰਸਤੇ ਗੇਟ ਲੱਗਿਆ ਜਾਂ ਚਾਦਰਾਂ ਲੱਗੀਆਂ ਨੇ, ਉਹ ਖੋਲਾਂਗੇ।
ਕਿੰਨੇ ਕੁ ਪਿੰਡਾਂ ਦੀ ਲੱਗਦਾ ਤੁਹਾਨੂੰ ਇਸ ਤਰੀਕੇ ਨਾਲ ਜ਼ਮੀਨ ਦੱਬੀ ਹੋਈ ਹੈ ਜੀ?
ਨਹੀਂ, ਉਹ ਇਹ ਹੈ ਜਿਹੜੇ ਅੱਠ ਪਿੰਡਾਂ ਦਾ ਰੌਲਾ ਜੀ, ਉਹ ਸਾਰੇ ਪਿੰਡ ਅਸੀਂ ਚੈੱਕ ਕਰ ਰਹੇ ਹਾਂ।
ਅੱਛਾ ਜੀ।
ਵੀ ਕਿੱਥੇ ਕਿੱਥੇ ਇਹ ਗੱਲ ਹੈਗੀ ਆ, ਉਹ ਸਾਰੇ ਰਸਤੇ ਅਸੀਂ ਖੁਲਵਾਵਾਂਗੇ।
ਦੂਜੀ ਪਾਰਟੀ ਵੱਲੋਂ ਕੋਈ ਵਿਰੋਧ ਤਾਂ ਨਹੀਂ ਕੀਤਾ ਗਿਆ ਕੰਪਨੀਆਂ ਵੱਲੋਂ?
ਨਹੀਂ, ਸਾਡੇ ਕੋਲ ਤਾਂ ਹਾਲੇ ਕੋਈ ਗੱਲਬਾਤ ਇਹੋ ਜਿਹੀ ਕੋਈ ਆਈ ਨਹੀਂ ਹੈਗੀ।
ਇਹ ਆਰਡਰ ਕਿਹਦੇ ਸੀ ਜੀ ਸਰ ਇਹ?
ਇਹ ਸਰਕਾਰ ਦੇ ਨੇ ਉੱਪਰੋਂ ਹੁਕਮ।
ਸਰਕਾਰ ਦੇ ਹੁਕਮ ਹੈ।